ਚੈਨਲ ਦਾ ਆ ਰੈਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਤੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਸਰਬੱਤ ਦਾ ਭਲਾ ਟਰਸਟ ਦੇ ਸਰਪ੍ਰਸਤ ਡਾਕਟਰ ਐਸ ਪੀ ਐਸ ਓਬਰਾਏ ਰਾਹਸਮਗਰੀ ਲੈ ਕੇ ਆਪਣੀ ਟੀਮ ਸਮੇਤ ਡੇਰਾ ਬਾਬਾ ਨਾਨਕ ਦੇ ਨੇੜਲੇ ਪਿੰਡਾਂ 'ਚ ਪਹੁੰਚੇ ਜਿੱਥੇ ਹੜ੍ਹ ਦੀ ਮਾਰ ਪਈ ਹੈ ਇਸ ਮੌਕੇ ਉਹਨਾਂ ਨਾਲ ਬਟਾਲਾ ਤੋਂ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼ਰੀ ਕਲਸੀ ਵੀ ਮੌਜੂਦ ਰਹੇ ਮੀਡੀਆ ਨਾਲ ਖਾਸ ਕਰਕੇ ਬਾਦ ਦੌਰਾਨ ਡਾਕਟਰ ਉਬਰਾਈ ਨੇ ਕਿਹਾ ਕਿ ਪੰਜਾਬੀ ਇੱਕ ਦਲੇਰ ਕੌਮ ਹੈ ਜਿਨ੍ਹਾਂ ਨੇ ਵੱਡੀ ਤੋਂ ਵੱਡੀ ਮੁਸੀਬਤ ਦਾ ਸਾਹਮਣਾ ਕੀਤਾ ਹੈ ਉਹਨਾਂ ਨੇ ਕਿਹਾ ਕਿ ਇਹ ਵੀ ਮੁਸੀਬਤ ਟਲ ਜਾਏਗੀ ਪਰ ਥੋੜਾ ਟਾਈਮ ਲੱਗੇਗਾ ਉਹਨਾਂ ਨੇ ਕਿਹਾ ਕਿ ਇਹ ਲੰਬੀ ਲੜਾਈ ਹੈ ਜੋ ਕਿ ਤਿੰਨ ਦੌਰ ਵਿੱਚ ਲੜੀ ਜਾਏਗੀ ਅਤੇ ਅਜੇ ਪਹਿਲਾ ਦੌਰ ਚੱਲ ਰਿਹਾ ਹੈ ਜਿਸ ਵਿੱਚ ਪਾਣੀ ਚੜਿਆ ਹੋਇਆ ਹੈ ਅਤੇ ਇਸ ਮੌਕੇ ਲੋਕਾਂ ਨੂੰ ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਲਈ ਚਾਰੇ ਦੀ ਵੱਡੀ ਲੋੜ ਹੈ। ਉਹਨਾਂ ਕਹਿੰਦੇ ਕਿ ਦੂਜੇ ਦੌਰ ਵਿੱਚ ਜਦੋਂ ਪਾਣੀ ਉਤਰੇਗਾ ਤਾਂ ਪਸ਼ੂਆਂ ਦੀਆਂ ਬਿਮਾਰੀਆਂ ਸ਼ੁਰੂ ਹੋਣਗੀਆਂ ਅਤੇ ਇਨਸਾਨਾਂ ਵਿੱਚ ਵੀ ਕਈ ਬਿਮਾਰੀਆਂ ਪਾਈਆਂ ਜਾਣਗੀਆਂ ਜਿਸ ਕਰਕੇ ਮੈਡੀਕਲ ਸਹੂਲਤ ਦੀ ਲੋੜ ਹੋਏਗੀ। ਉਹਨਾਂ ਕਹਿੰਦੇ ਕਿ ਤੀਜੇ ਦੌਰ ਵਿੱਚ ਜਿਹੜੇ ਘਰਤਬਾ ਹੋਏ ਹਨ ਅਤੇ ਬਰਬਾਦ ਹੋਏ ਹਨ ਉਹਨਾਂ ਨੂੰ ਮੁੜ ਵਸਾਉਣ ਦੀ ਜ਼ਿੰਮੇਵਾਰੀ ਸਾਡੀ ਸਭ ਦੀ ਹੋਏਗੀ ਜਿਸ ਕਰਕੇ ਸਰਬੱਤ ਦਾ ਭਲਾ ਟਰਸਟ ਹਮੇਸ਼ਾ ਹਾਜ਼ਰ ਰਹੇਗੀ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕਰਕੇ ਆਉਂ ਸੌਣਦੇ ਆ ਉਹਨਾਂ ਨੇ ਜ਼ਬਾਨੀ ਕੋਈ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਆ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸੱਚ ਕਰੋ ਦਾ ਆ ਰਿਹਾ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਜਿਹੜਾ ਬਾਬਾ ਨਾਨਕ ਤੋਂ ਪੱਤਰਕਾਰ ਨਰਿੰਦਰ ਕੌਰ ਪੋਰੀਵਾਲ ਤਰਿੰਕੂ ਰਾਜਾ ਦੀ ਇੱਕ ਖਾਸ ਈਕੁਝ ਹਫ਼ਤਿਆਂ ਤੋਂ ਬਹੁਤ ਬਾਰਿਸ਼ ਹੋ ਰਹੀ ਹੈ ਔਰ ਬੱਦਲ ਫਟਣ ਤੱਕ ਨੂੰ 90 ਦਾ ਇਹ ਮਾਚਰ ਵਿੱਚ ਜੁੱਲੂ ਦੇਖ ਲਓ ਮੰਡੀ ਦੇ ਨਾਲ ਬਹੁਤ ਨੁਕਸਾਨ ਹੋਇਆ ਉੱਥੇ ਵੀ ਜਿੰਨਾ ਪਾਣੀ ਸੀ ਉੱਥੇ ਉਹ ਸਾਰਾ ਮੁੜ ਕੇ ਮਾਰ ਸਾਨੂੰ ਝੜਨੀ ਪੈਣੀ ਪੰਜਾਬ ਨੂੰ ਉਹ ਸਾਰਾ ਪਾਣੀ ਇੱਧਰ ਆਇਆ ਚਾਹੇ ਉਕੀਨ ਡੈਮ ਤੇ ਆਇਆ ਚਾਹੇ ਬਿਆਸ ਡੈਮ ਤੇ ਆਇਆ ਚਾਹੇ ਨਦੇ ਪਾਣੀ ਡੈਮ ਤੇ ਪਣੀ ਗਿਆ ਸੋ ਇੱਕ ਲਿਮਿਟ ਹੁੰਦੀ ਹੈ ਕਿ ਇਸ ਲੈਵਲ ਤੱਕ ਪਾਣੀ ਉਸਾਂਹ ਸਕਦੇ ਆ ਲੇਕਿਨ ਪਾਣੀ ਇੰਨਾ ਜ਼ਿਆਦਾ ਹੋਇਆ ਕਿ ਜਦੋਂ ਗੇਟ ਖੋਲਨੇ ਤੇ ਉਹ ਪਾਣੀ ਕਿਉਂ ਵੀ ਬੰਨ ਬਚਾਣਾ ਸੀ ਤੇ ਪਾਣੀ ਛੱਡਣਾ ਪੈਂਦਾ ਉਸ ਪਾਣੀ ਨੇ ਬੜੀ ਮਾਰ ਮਾਰੀ ਇਸ ਵਾਰ ਇੱਕ ਇਹ ਹੈ ਜਿਹੜਾ ਗਾਵੀ ਤੇ ਪਾਣੀ ਬੋਲੇਗਾ ਜਿਹੜਾ ਤੇ ਗਾਵੀਥਿੰਨੇ ਲੰਬਾ ਨਾਲ ਉਹ ਤੋਂ ਜਿਹੜਾ ਪਾਣੀ ਆਇਆ ਇਹ ਜਿੰਨਾ ਸਦਾਈਆ ਦੇਖਿਆ ਨਿਕਸਦਾ ਹਿੱਥੇ ਕਾਫੀ ਨੁਕਸਾਨ ਹੋ ਗਿਆ ਇਹ ਪੁਨਾਵਾ ਦੰਦ ਸਾਈਡ ਹੈ ਬੱਤੀ ਸਾਈਡ ਦਾ ਨਾਲਾ ਸਾਈਡ ਹੋ ਗਿਆ ਤੇ ਸੁਨਾਰਪੁਰ ਹੋਦੀ ਹੈ ਡੋਗਾ ਹੋ ਗਿਆ ਤੇ ਫਰੋਜਪੁਰ ਕਾਫੀ ਨੁਕਸਾਨ ਹੋਇਆ ਤੇ ਇਥੋਂ ਜਿਹੜਾ ਮਾਰ ਮਾਰਦਾ ਪਾਣੀ ਸਾਰਾ ਇਹ ਫਿਰ ਐਂਡ ਤੇ ਆ ਕੇ ਉੱਥੇ ਪਹੁੰਚਿਆ ਸਾਹਿਦਗਾ ਪਹੁੰਚਿਆ ਔਰ ਅੱਜ ਸਾਹਿਦਗਾ ਦੇ ਵਿੱਚ ਜਿਹੜੇ ਪਿੰਡ ਹੈ ਦੂਰ ਦੂਰ ਤੱਕ ਉੱਥੇ ਰਸਤ ਕੋਡ ਪਾਣੀ ਗਿਆ ਜਦੋਂ ਜੀ ਮਿਲਣਾ ਤੋਂ ਪਰਚਾ ਦੇ ਕੇ ਮਾਣੂ ਚੱਗਣ ਦੇ ਚੱਲੇ ਉਥੇ ਸਿਰੋ ਰਸਨ ਦੀ ਲੋੜ ਹੈ ਇਸੇ ਦੀ ਸਾਰਾ ਦੇਖਿਆ ਕਿ ਇੱਥੇ ਸਾਡੇ ਗਵਾਰੇ ਸਹਿਬਾਨ ਹੋ ਗਏ ਸਾਡੇ ਸੱਤ ਬਾਤ ਜੇ ਪਿੰਨਾਂ ਦੇ ਚੋਟੀਆਂ ਪਰਵਾ ਕੇ ਰਸਨ ਆ ਰਿਹਾ ਰਸਨ ਦੀ ਇੱਥੇ ਕੋਈ ਕਮੀ ਨਹੀਂ ਹੈ ਇਹੀ ਮਹਿਸੂਸ ਕੀਤਾ ਗਿਆ ਕਿ ਪਸ਼ੂਆਂ ਦਾ ਚਾਰਾ ਜਿਸ ਪਸ਼ੂ ਤੇ ਹਜ਼ਾਰਾਂ ਨੇ ਗਿਣਤੀ ਜਾਈ ਮੈਨੂੰ ਡੀਸੀ ਸਾਹਿਬ ਨੇ ਦੱਸਿਆ ਸੀ ਕਿ ਪੈਂਦੀ 40000 ਪਸ਼ੂ ਜਲਾਏ ਸਿਰਫ ਡਿਸਟ੍ਰਿਕਟ ਟ੍ਰਾਂਸਪੋਰਟ ਲਈ ਹੈ ਤੇ ਅਦਰਵਾਇਜ਼ ਦੇਖਿਆ ਜਾਏ ਤਾਂ ਲੱਖੋ ਤੇ ਪਸ਼ੂ ਹੈ ਗਏ ਤੇ ਉਹਨਾਂ ਦਾ ਚਾਰੇ ਦਾ ਅਸੀਂ ਕੰਮ ਹੀ ਨਹੀਂ ਕਰ ਰਹੇ ਆਲਰੇਡੀ ਸਾਡੇ ਹਰ ਡਿਸਟ੍ਰਿਕਟ ਦੇ ਵਿੱਚ ਜਿੰਨੇ ਨੂਨ ਡਿਸਟ੍ਰਿਕਟ ਬੰਦੇ ਨੇ ਉਹਨਾਂ ਵਿੱਚ ਸਾਡਾ ਚਾਰਾ ਸਾਡਾ ਰੈਗੂਲਰ ਜਾ ਰਿਹਾ ਜੋ ਜੋ ਡਿਮਾਂਡ ਆ ਰਹੀ ਹੈ ਰੋਜਪੁਰ ਜਿਆਦਾ ਜਾ ਰਿਹਾ ਕਿਉਂਕਿ ਉੱਥੇ 2250 ਪਿੰਡ ਜਿਹੜਾ ਪਾਣੀ ਚ ਹੈ ਪਸ਼ੂ ਉੱਥੇ ਨੇ ਸੋ ਇੱਥੇ ਵੀ ਜਿਹੜਾ ਮਥਾਰੂ ਸਾਹਿਬ ਸਾਡੇ ਜਿੱਥੇ ਅਸੀਂ ਰੈਸ਼ਨ ਦੀ ਸੇਵਾ ਕਰ ਰਹੇ ਆ ਮੱਛਰਦਾਨੀਆਂ ਹੋ ਗਈਆਂ ਤਰਪਾਲਾਂ ਹੋ ਗਈਆਂ ਜੋ ਵੀ ਚਾਹੀਦਾ ਸਬੰਦ ਤੁਹਾਨੂੰ ਦੱਸੋ ਅਸੀਂ ਨਾਲ ਦੇ ਨਾਲ ਉਹਨੂੰ ਪੂਰਾ ਕਰਾਂਗੇ ਬਾਕੀ ਜਿਹੜੇ ਪਸ਼ੂਆਂ ਚਾਰੇ ਦੀ ਗੱਲ ਹੈ ਮੇਰੇ ਨਾਲ 2 40 ਟਨ ਆ ਚੁੱਕਾ ਹੈ ਤੇ 40 ਟਨ ਰਸਤੇ ਚੱਜ ਰਿਹਾ ਉਹ ਵੀ ਆ ਜਾਏਗਾ ਔਰ ਅਗਰ ਚਾਰ ਠੱਕੇ ਦੇਖ ਕਰ ਤੇਰਾ 20 ਟਨ ਚਾਰਾ ਆ ਜਾਂਦਾ ਹੈ ਤੇ ਉਹ ਚਾਰਾ ਲੈ ਕੇ ਟਰਾਲੀਆਂ ਲੈ ਕੇ ਜਿੱਥੇ ਲੋੜ ਹੈ ਇੱਕ ਲਿਸਟ ਬਣ ਜੇ ਵੀ ਇਸ ਪਿੰਡ ਦੇ ਵਿੱਚ ਅਸੀਂ ਇੰਨੀ ਡਾਲੀ ਭੇਜਣੀ ਹੈਗੀ ਤੇ ਉਹ ਕੋਲ ਕਿ ਜਿੰਨੂੰ ਜਿੰਨੀ ਲੋੜ ਹੈ ਉਹਨੂੰ ਉਹਨਾਂ ਚਾਰਾ ਦਿੱਤਾ ਜਾਵੇ ਇਕੱਠਾ ਨਾ ਕਰੋ ਇਹ ਨਹੀਂ ਕਿ ਇੱਕ ਬੰਦਾ ਚਾਰ-ਚਾਰ ਮੰਡਲ ਲੈ ਕੇ ਬਹਿ ਗਿਆ ਤੇ ਉਹ ਉਹ ਗੱਲ ਨਹੀਂ ਆ ਰਸ਼ਨ ਮੁਕੜ ਨਹੀਂ ਦੇਵਾਂਗੇ ਆਪਾਂ ਚੱਲੋ ਇਹਨਾਂ ਨਾਲ ਆਪਾਂ ਲੜਾਈ ਲੜ ਰਹੇ ਹਾਂ ਦੇਖੋ ਅਸੀਂ ਪੰਜਾਬੀ ਬੜੇ ਅਸੀਂ ਹਿੰਦੀ ਆ ਬੜੇ-ਬੜੀਆਂ ਮਾਰਾਂ ਕਰਦੀਆਂ ਅਸੀਂ ਕਰੋਨਾ ਤੋਂ ਬਚ ਕੇ ਆਏ ਹਾਂ ਜੀ 2023 ਦੇ ਜਿਹੜੇ ਫਲੱਡ ਆਏ ਉਹ ਤੋਂ ਬਚ ਕੇ ਆਏ ਇਹ ਵਾਰ 88 ਦੇ ਫਲੱਡ ਕੋਈ ਨਹੀਂ ਭੁੱਲਿਆ ਹੋ ਸਕਦਾ ਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਆ ਅੱਧਾ ਅੱਧਾ ਚੱਪ ਚੁੱਕਾ ਹੈ ਬਾਕੀ ਰਹਿ ਗਿਆ ਤੁਸੀਂ ਜਿਹੜੇ ਦੌਰ ਅਸੀਂ ਉਹਦੇ ਵੀ ਤਿਆਰ ਆ ਦੇਖੋ ਇਸ ਜਿਹੜਾ ਹੁਣ ਜੋ ਕਰਨਾ ਸੀ ਉਹਦੇ ਟਾਸ ਬਨੇ 1.5 ਕਰੋੜ ਪੈਣਾ ਸੀਗਾ ਉਹ ਬਜਟ ਰੱਖਿਆ ਸੀ ਆਪਰ ਜਿਹੜਾ ਕਿ ਅਜੇ ਮੁਕਿਆ ਨਹੀਂ ਹੈ ਦੋੜ ਹੈ ਇਸ ਤੋਂ ਬਾਅਦ ਜਿਹੜਾ ਦੂਸਰਾ ਦੌਰ ਸਟਾਰਟ ਹੋਣਾ ਉਹਦੇ ਵਿੱਚ ਮੈਡੀਸਨ ਦੀ ਲੋੜ ਪੈਣੀ ਹੈ ਬਸੂ ਨੇ ਬਿਮਾਰ ਪੈਣਾ ਹੈ ਬਸੂ ਨੇ ਬਿਮਾਰੀ ਫਲਾਣੀ ਹੈ ਬੰਦਿਆਂ ਨੇ ਬਿਮਾਰ ਪੈਣਾ ਹੈ ਤੇ ਉਹ ਮੈਂ ਇਥੇ ਡਾਕਟਰ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਸਾਡੇ ਉਹਦੋਂ ਸਾਡੀਆਂ ਐਮਬੂਲੈਂਸ ਸਾਡੇ ਡਾਕਟਰ ਸਾਡੇ ਮੈਡੀਸਨ ਦੀ ਕੋਈ ਥੋੜੀ ਨਹੀਂ ਆਂ ਦਿੱਤੀ ਜਾਏਗੀ ਸਰਕਾਰਾਂ ਨੇ ਤਾਂ ਕਰਨਾ ਹੀ ਕਰਨਾ ਹੈ ਲੇਕਿਨ ਆਪਾਂ ਵੀ ਕਸਟਮਰਾਂ ਨੂੰ ਜਿਹੜਾ ਮੈਕਸੀਮਮ ਜੋ ਮੈਡੀਸਨ ਆਸ ਜਰੂਰ ਦੇਾਂਗੇ ਫਿਰ ਅਗਲਾ ਜਿਹੜਾ ਦੌਰ ਆਣਾ ਜਿਵੇਂ ਪਾਣੀ ਪੁੱਟ ਜਾਂਦਾ ਹੈ ਜਿੰਨੇ 2 ਮਹੀਨੇ ਬਾਅਦ ਫਿਰ ਸਾਡੀ ਟੀਮਾਂ ਜਾਣਗੀਆਂ ਸਰਵੇ ਕਰਕੇ ਦੇਖੂਗੀ ਕਿ ਕਿੰਨੇ ਘ ਉਹ ਅਸੀਂ ਪਹੁੰਚ ਦੇ ਮੁਤਾਬਕ ਅਸੀਂ ਕਰਾਂਗੇ ਹਾਂ ਇੱਕ ਇੱਥੇ ਮੈਂ ਸਟੈਪ ਚੱਕਿਆ ਕਿ ਸਾਡਾ ਟੈਸਟ ਜਿਹੜਾ ਅਸੀਂ ਪੈਸਾ ਨਹੀਂ ਲੈਂਦੇ ਕਿਸੇ ਕੋਲ ਸਾਡੀ ਕੋਈ ਰਸੀਦ ਬੁੱਕ ਨਹੀਂ ਹੈ ਸਭ ਨੂੰ ਪਤਾ ਹੈ ਇਹ ਤੇ ਲੇਕਿਨ ਜਿਹੜੇ ਹੁਣ ਮੇਰੇ ਜਾਣਕਾਰ ਹੈਗੇ ਨੇ ਅਮਰੀਕਾ 'ਚ ਬੈਠੇ ਨੇ ਜਿਹੜੇ ਜਿੱਥੇ ਆਸਟ੍ਰੇਲੀਆ 'ਚ ਬੈਠੇ ਨੇ ਨਿਊਜ਼ੀਲੈਂਡ 'ਚ ਬੈਠੇ ਉਹ ਕਰਨਾ ਚਾਹੁੰਦੇ ਆ ਕਿ ਆਪਣੇ ਪਿੰਡ 'ਚ ਹੀ ਕਰਨਾ ਆਪਣੇ ਡਿਸਟ੍ਰਿਕਟ ਵਿੱਚ ਹੀ ਕਰਨਾ ਤੁਸੀਂ ਤੁਸੀਂ ਇਹ ਏਰੀਆ ਤੁਹਾਨੂੰ ਦੇ ਰਹੀਆਂ ਕਿ ਅਜੇ 10 ਮਕਾਨ ਲੈ ਲਓ ਤੁਸੀਂ 20 ਮਕਾਨ ਲੈ ਲਓ ਸਿੱਧੇ ਪੇਮੈਂਟ ਕਰੋ ਕੰਟਰੈਕਟਰ ਨੂੰ ਔਰ ਉਹਨਾਂ ਦੀ ਰਿਪੇਅਰ ਕਰਕੇ ਦੇਓ ਉਹਨਾਂ ਨੂੰ ਰਿਨੋਵੇਟ ਕਰਨਾ ਜਾਂ ਕੁਛ ਹੀ ਕਰਨਾ ਸੋ ਉਹ ਜਿਹੜਾ ਦੌਰ ਆਣਾ ਲਾ ਅਸੀਂ ਉਹਦੇ ਵੀ ਤਿਆਰ ਆ ਸਾਡੇ ਫੰਡ ਅਸੀਂ ਰਿਜ਼ਰਵ ਕੀਤੇ ਹਨ ਉਸ ਕੰਮ ਲਈ ਵੀ ਸੋ ਘਬਰਾਣ ਦੀ ਲੋੜ ਨਹੀਂ ਹੈ ਤਗੜੇ ਹੋਵਾਂ ਅਸੀਂ ਪੰਜਾਬੀ ਬਹੁਤ ਤਗੜੇ ਆ ਬੜੇ-ਬੜੇ ਪਾਰਾ ਕਰਦੀਆਂ ਹਨ ਜੀ ਕਿ ਇੱਕ ਬੰਦਾ ਜਿਹੜਾ ਉਹ 8-8 ਬੰਦੇ ਨਾਲ ਨਾ ਇਕੱਠੇ ਕਰੇ ਪਹਿਲਾਂ ਤੁਹਾਡੇ ਕੋਲ ਲਿਸਟ ਪੜੀ ਹੋਵੇ ਸੋ ਪਿੰਡਾਂ ਦੀ ਜੀ ਐਸ ਪਿੰਡ ਚ ਜਾਣਾ ਇਹਨੂੰ ਇੰਨੇ ਚਾਹੀਦੇ ਇਹਨੂੰ ਇੰਨੇ ਚਾਹੀਦੇ ਜਿੰਨਾ ਹੀ ਤੁਹਾਡਾ ਟਰਾਲਾ ਆਂਦਾ ਹੁਣ 20 ਆਂਦਾ ਟਰਾਲਾ ਹੈਗਾ 20 ਤਾਂ ਤੁਸੀਂ ਟਰਾਲੀਆਂ ਲਿਆਓ ਟਰਾਲੀਆਂ ਚ ਉਹ ਪਿੰਡ ਵਾਈਜ਼ ਦੇ ਕੇ ਤੇ ਇਹ ਆਪਸ ਡਿਊਟੀਆਂ ਲਾਓ ਤੁਸੀਂ ਨਾ ਇਹ ਕਰੋ ਸਾ لیکن میں بھی ਇਹ ਕਹਾਂਗਾ ਕਿ ਰਾਸ਼ਨ ਇਕੱਠਾ ਨਾ ਕਰੋ ਤਾਂ ਪਸ਼ੂਆਂ ਦਾ ਚਾਰਾ ਵੀ ਇਕੱਠਾ ਨਾ ਕਰੋ ਜਿੱਦਾਂ ਲੋੜ ਪਏਗੀ ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਤੁਹਾਨੂੰ ਨਾਲ ਦੇ ਨਾਲ ਤੁਹਾਨੂੰ ਚਾਰਾ ਵੀ ਭੇਜਦੇ ਰਹਿਵਾਂਗੇ ਜਿਹੜੇ ਨਾਲ ਖੜੇ ਆ ਇਹ 2-4 ਦਿਨ ਦੀ ਗੱਲ ਤਾਂ ਹੈ ਨਹੀਂ ਕਿ ਜੇ ਰਾਸ਼ਨ ਦੀ ਆਦੀ ਕਰੀਏ ਚਾਰੇ ਦੀ ਜਾਂ ਪਾਣੀ ਦੀ ਪਾਣੀ ਕਟੂਘੜ 15-20 ਦਿਨ ਮਹੀਨਾ ਲੱਗ ਜਾਣਾ ਪਾਣੀ ਉਤਰਦੇ ਆਵੇਂ ਪਾਣੀ ਜਾਣਾ ਕਿੱਥੇ ਆ ਜਮੀਨ ਤੇ ਰੇਤਾ ਫਸ ਚੁੱਕੀ ਆ ਸਿਲਟ ਆ ਚੁੱਕੀ ਹੋਣੀ ਆ ਤੇ ਪਾਣੀ ਥੱਲੇ ਵੀ ਨਹੀਂ ਜਾਣਾ ਸੋ ਨਿਕਾਸੀ ਹੈ ਨਹੀਂ ਕਿਸੇ ਪਾਸੇ ਵੀ ਸੋ ਇਹਨਾਂ ਚੀਜ਼ਾਂ ਨੂੰ ਟਾਈਮ ਲੱਗਦਾ ਹੁੰਦਾ ਕੋਈ ਗੱਲ ਨਹੀਂ ਆਪਾਂ ਇਹਨੂੰ ਹੌਣ ਦਿਓ ਅਸੀਂ